ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਸੰਧੂ ਸਾਹਿਬ ਕੇ ਪਹੁੰਚ ਚੁੱਕੇ ਆ, ਗਾਂ ਵਿਖਾਣੀ ਤਿੰਨ ਤੇ ਜਰਸੀ ਲੈ ਕੇ ਆਂਦੇ ਬਾਈ ਨੇ, ਬਿਲਕੁਲ ਤਾਜ਼ੀਆਂ ਵਹਿੜਾਂ, ਸੋਹਣੀਆਂ ਵਹਿੜਾਂ, ਪਿਓਰ ਜਰਸੀ। ਤੇ ਆਓ ਫਿਰ ਸੰਧੂ ਸਾਹਿਬ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੰਧੂ ਸਾਹਿਬ ਠੀਕ ਠਾਕ?
ਵਧੀਆ ਜੀ, ਵਧੀਆ ਸੰਦੀਪ ਜੀ।
ਆਜੋ ਫਿਰ ਆਦੀ ਜਗ੍ਹਾ ਤੇ। ਹੋਰ ਸੁਣਾਓ ਜੀ?
ਬਹੁਤ ਵਧੀਆ ਵਧੀਆ।
ਸੰਧੂ ਸਾਹਿਬ ਜਰਸੀ ਜਰਸੀ ਕਰਦੇ, ਜਰਸੀ ਖੜੀ, ਜਰਸੀ ਖੜੀਆਂ ਕਰਦੇ ਨੇ ਅੱਜ।
ਹਾਂਜੀ ਹਾਂਜੀ, ਮਿਲ ਗਈਆਂ ਜੀ, ਜਰਸੀ ਮਿਲ ਗਈਆਂ।
ਚਲੋ ਚਲੋ, ਐਂ ਹੀ ਆ। ਮਾਲ ਸਾਰਾ ਵੇਚ ਗਿਆ?
ਹਾਂਜੀ ਹਾਂਜੀ ਹਾਂਜੀ, ਉਹ ਵੇਖ ਗਿਆ ਜੀ।
ਭਾਅ ਭੂਰਾ ਹੁਣ ਕਿਵੇਂ ਆ?
ਭਾਅ ਤੇ ਸੰਦੀਪ ਜੀ ਜਿੱਦਾਂ ਦਾ ਭਾਅ ਉਦਾਂ ਦੇ ਚੱਲੀ ਜਾਂਦੇ ਆ।
ਹਾਂਜੀ ਹਾਂਜੀ, ਚਲੋ ਚਲੋ ਚਲੋ।
ਹਾਂਜੀ,
ਤੇ ਅੱਜ ਤਿੰਨ ਹੀ ਆ ਨਾ ਬਸ?
ਤਿੰਨ ਹੀ ਤਿੰਨ।
ਲਓ ਜੀ ਵੇਖੋ ਪਹਿਲੀ ਨੰਬਰ ਵਾਲੀ ਜਰਸੀ। ਸੰਧੂ ਸਾਹਿਬ ਦੁੱਧ ਕਿੰਨਾ?
ਸੰਦੀਪ ਜੀ, ਇਹ ਖੀਰੀ ਵੱਛੀ ਆ ਜੇ, ਦੰਦ ਵੀ ਨਹੀਂ ਤੋੜੇ, ਮਗਰ ਹੀ ਵੱਛੀ ਜੇ, ਮਗਰ ਵੀ ਵੱਛੀ ਆ।
ਅੱਛਾ ਖੀਰੀ ਆ ਜੀ। ਹੈਂ, ਮਗਰ ਵੱਛੀ ਜੀ ਆ ਵੇਖੋ।
ਹਫਤੇ ਦੀ ਸੂਈ ਜੇ ਵੱਛੀ,
ਅੱਛਾ
ਤੇ ਇਹਨੂੰ ਭਾਵੇਂ ਕੋਈ 20 ਕਿਲੋ ਵਾਲੀ ਮੰਨ ਲਏ ਤੇ ਕੋਈ 22 ਕਿਲੋ ਵਾਲੀ ਮੰਨ ਲਏ, ਇਸ ਟਾਈਮ 16 ਕਿਲੋ ਤਿਆਰ ਹੋਊਗਾ।
ਠੀਕ ਆ। 16 ਕਿਲੋ ਇਸ ਟਾਈਮ ਤਿਆਰ ਆ, ਪੱਕਾ ਦੁੱਧ ਹਨਾ?
ਹਾਂ ਹਾਂਜੀ, ਦੋਂਦੀ ਬਣਾਊਗੀ, ਖੀਰੀ ਹੋਊਗੀ।
ਬਸ ਠੀਕ ਆ ਫਿਰ। ਖੀਰੀ ਬਸ ਖਾਂਦਾ ਸੰਧੂ ਸਾਹਿਬ ਫਿਰ ਮੈਂ ਐਂਡ ਕਰਾਇਆ ਪੈ ਕੇ।
ਥਣ ਥੁਣ ਵੇਖੋ ਵੱਛੀ ਦਾ ਕੀ ਲੱਗਾ ਥਣ। ਹਾਂਜੀ,
ਹਾਂਜੀ ਫਿਰ
ਭਾਵੇਂ ਸੰਦੀਪ ਜੀ ਕੋਲੀ 'ਚ ਪਾਣੀ ਪਿਆ ਲੇ ਕੋਈ ਇਹਨੂੰ।
ਵਾਕਈ ਗਈ ਸਾਲ।
ਹੈਂ, ਮੁੱਲ ਸੰਦੀਪ ਜੀ ਕੋਈ 75 ਨਹੀਂ, ਕੋਈ 70 ਨਹੀਂ, 60 ਦੀ ਦੇ ਦਈਏ।
ਬਿਲਕੁਲ ਬਿਲਕੁਲ, ਕਰ ਦੋ ਜਿਹੜਾ ਮਰਜ਼ੀ ਮਾਨ ਤਾਨ।
ਬਾਕੀ ਤੁਸੀਂ ਦੱਸ ਦਿਓ।
55,000 ਦੀ।
55 ਚੋਂ ਵੀ ਛੋਟ ਛੱਪਾ ਕਰ ਦਾਂਗੇ।
ਲਓ ਜੀ 55 ਦਾ ਵੀ ਛੋੜ ਕਰ ਦੇਣਗੇ।
55 ਚੋਂ ਵੀ ਆਏਗੇ ਦਾ ਮਾਨਤਾਨ ਛੋਟ ਕਰਾਂਗੇ।
ਚਲੋ ਬਸ ਠੀਕ ਆ। ਲਓ ਜੀ ਵੇਖੋ ਕਰਾਂ ਦੀ, ਨਾਲੇ ਖੀਰੀ ਵਹਿੜ ਆ ਬਹੁਤ ਟੌਪ ਦੀ।
ਹਾਂਜੀ,
ਚੱਲਣ ਤੋਂ ਕਰਾਂ ਦੀ। ਵੇਖੋ ਹੁਣ ਰੇਟ ਵੇਖ ਲਓ ਵੀਰ ਦਾ, ਹੁਣ ਬਿਲਕੁਲ ਜਾਇਜ਼ ਕੀਮਤ ਵਾਲੇ ਪਸ਼ੂ ਆ।
55 ਚੋਂ ਸੰਦੀਪ ਜੀ ਖੁੱਲੀ ਡੁੱਲੀ ਛੋਟ ਕਰਾਂਗੇ, ਇਹ ਨਹੀਂ ਵੀ 55 ਦੀ ਦੇ ਦੇਣੀ ਆ, ਉਹ ਚੋਂ ਵੀ ਛੋਟ ਕਰਾਂਗੇ ਖੁੱਲੀ ਡੁੱਲੀ।
ਚਲੋ ਬਸ ਠੀਕ ਆ, ਠੀਕ ਆ ਠੀਕ।
ਹਾਂਜੀ, ਇਹਦੇ ਮਗਰ ਹੀ ਵੱਛੀ ਆ, ਇਹ ਵੀ 7-8 ਦਿਨਾਂ ਦੀ ਸੂਈ ਜੇ।
ਤੇ ਆਹ ਬਾਈ ਜੀ ਫਿਰ। ਅੱਛਾ ਐਂਡ ਹੀ ਕਰਾਇਆ ਪਿਆ ਬਾਈ ਜੀ ਫਿਰ ਤਾਂ।
ਹਾਂਜੀ, ਇਹ ਕੋ ਕੋਈ 20 ਕਿਲੋ ਨਹੀਂ ਕਹਿਣਾ, ਇਹ ਕੋ ਵੀ 15 ਹੋ ਜੇ 16 ਹੋ ਜੇ ਤਿਆਰ ਹੋਊਗਾ।
ਹਾਂਜੀ ਇੰਨਾ ਹੈਗਾ ਨਾ।
ਹਾਂਜੀ, ਮਗਰ ਵੱਛੀ ਜੇ ਇਹਦੇ ਵੀ।
ਲਓ ਜੀ ਮਗਰ ਵੱਛੀ ਹੈ ਜੀ ਥੱਲੇ ਵੀ, ਤੇ ਵੇਖੀ ਚੱਲੋ ਕਰਾਂ ਦੀ ਹੁਣ।
ਹਾਂਜੀ,
ਆਹ ਵੇਖੋ ਸੰਧੂ ਸਾਹਿਬ ਲੇਵਾ ਹੱਥ ਕੀਤੀ ਪਈ ਹੈ।
ਲੇਵੇ ਸੰਦੀਪ ਜੀ ਜਿੱਦਾਂ ਦੀਆਂ ਮਿਲੀਆਂ ਫਿਰ ਛੱਡੀਆਂ ਹੀ ਨਹੀਂ ਇਹ।
ਹਾਂ
ਇੱਕ ਜਰਸੀ ਦੀ ਡਿਮਾਂਡ ਜ਼ਿਆਦਾ ਹੁੰਦੀ, ਇੱਕ ਮਿਲਦੀ ਘੱਟ।
ਡਿਮਾਂਡ ਇਹ ਤਾਂ ਗੱਲ ਸਹੀ ਹੈ
ਸੰਦੀਪ ਜੀ, ਐਵੇਂ ਮੈਂ ਕਹੀ ਜਾਵਾਂ ਮੈਨੂੰ ਮਿਲ ਗਈਆਂ, ਮਿਲਣ ਨੂੰ ਭਾਵੇਂ ਫੇਰ ਅਗਲੀ ਵੀਡੀਓ ਜਰਸੀ ਪੈ ਜਾਣਾ, ਨਾ ਮਿਲਣ ਤੇ ਭਾਵੇਂ 15 ਦਿਨ ਲੰਘ ਜਾਣ।
ਆ ਬਿਲਕੁਲ ਨਾ। ਚਲੋ ਹਾਂਜੀ ਫਿਰ
ਇਹਦੀ ਵੀ ਸੰਦੀਪ ਜੀ ਕੀਮਤ ਜੇ ਕੋਈ 65 ਨਹੀਂ, ਕੋਈ 70 ਨਹੀਂ, 55 ਦੀ ਦੇ ਦਈਏ, ਪੂਰੇ 50 ਦੀ
ਬਸ ਠੀਕ ਹੈ ਫਿਰ ਤਾਂ ਯਾਰ ਐਂਡ ਹੀ ਕਰਾਇਆ ਪਿਆ।
ਛੋੜ ਹੋ ਜੂਗੀ ਖੁੱਲੀ ਡੁੱਲੀ।
ਲਓ ਜੀ ਪੂਰੇ 50 ਦੀ। ਤੇ ਵੇਖੋ ਲੇਵਾ ਕਰਨ ਲੈ ਵੇਖ ਲਓ ਹੁਣ ਇਦੂ ਉੱਪਰ ਕੀ ਆਣ
ਹਾਂਜੀ, ਇਹ ਤੇ ਹੈ ਸੰਦੀਪ ਜੀ।
ਹੈ ਸੰਧੂ ਸਾਹਿਬ।
ਹਾਂਜੀ ਹਾਂਜੀ,
ਹੁਣ ਇਹ ਗਾਂ ਨਹੀਂ ਪਤਾ ਸੰਧੂ ਸਾਨੂੰ ਇਹੋ ਜਿਹੀ ਗਾਂ, ਇਹ ਗਾਂ ਨੂੰ ਆਪ ਨੂੰ ਆਣੀ ਹੁਣ ਇਹਨਾਂ ਦੀ ਆ
ਬਿਲਕੁਲ ਬਿਲਕੁਲ ਬਿਲਕੁਲ, ਆਮ ਨੂੰ ਨਹੀਂ ਮਿਲਣੀਆਂ, ਨਹੀਂ ਮਿਲਣੀਆਂ ਸੰਦੀਪ ਜੀ।
ਹਨਾ। ਹਾਂ ਬਿਲਕੁਲ, ਨਾਲੇ ਲੇਵੇ ਵੀ ਕੱਟ ਕੁੱਟ ਵਾਲੇ ਆ।
ਚਲੋ ਆ ਜਾਓ ਫਿਰ ਇੱਧਰ। ਇਹ ਵੀ ਜਰਸੀ ਫਿਰ?
ਹਾਂਜੀ, ਇਹ ਵੀ ਜਰਸੀ ਜੇ।
ਬਸ ਠੀਕ ਆ।
ਇਹਦੇ ਕੋ ਸੰਦੀਪ ਜੀ ਕੋਈ 18 ਹੋ ਜੇ।
ਹਾਂਜੀ।
17 ਹੋ ਜੇ, ਪੰਜਵਾਂ ਛੇਵਾਂ ਦਿਨ ਸੂਈ ਨੂੰ ਜੇ।
ਅੱਛਾ।
ਹਾਂਜੀ ਹਾਂਜੀ, ਇਹਦੇ ਮਗਰ ਵੱਛਾ ਜੇ।
ਤੇ ਦੁੱਧ ਇਹਦੇ ਥੱਲੇ ਵਾਹਵਾ ਹੋਣਾ ਫਿਰ ਜੀ?
ਦੁੱਧ ਤੇ 20 ਕਿਲੋ ਕਰੂਗੀ, 20 ਕਿਲੋ ਦੀ ਓਟ ਤੇ ਆਈ, ਸਾਰੀਆਂ 20-20 ਕਿਲੋ ਦੀ ਓਟ ਦੀ ਆ।
20-20 ਕਿਲੋ ਵਾਲੀ ਆ ਨਾ।
ਹਾਂਜੀ।
ਲਓ ਜੀ, ਇਹ ਵੀ ਦੇਖ ਲਓ ਹੁਣ ਕਰਾਂ
ਸੰਦੀਪ ਜੀ, ਇਹਨੇ ਨਹੀਂ 20 ਕਿਲੋ ਕਰਨਾ, ਕਿੰਨੇ ਕਰਨਾ?
ਬਿਲਕੁਲ ਸਹੀ ਗੱਲ ਆ। ਆ ਦਿਖੀ ਜਾਂਦੀ ਹੁਣ ਵੈੜ।
ਹਾਂਜੀ।
ਜੇ ਇਹਨਾਂ ਨੇ 20 ਕਿਲੋ ਕੀਤਾ ਫਿਰ ਕਿਹੜੀ ਕਰੋਗੇ ਹਨਾ?
ਥਣ ਥੁਣ ਵੇਖੋ।
ਤੇ ਸੰਧੂ ਸਾਹਿਬ ਫਿਰ ਇਹਦੀ ਕੀਮਤ ਬਾਈ ਜੀ?
ਇਹਦੀ ਕੀਮਤ ਸੰਦੀਪ ਜੀ ਕੋਈ 75 ਨਹੀਂ, ਕੋਈ 80 ਨਹੀਂ। ਇਹ ਹਾਂ ਨਾ 63,000 ਦੀ ਦੇ ਦਈਏ।
60 ਦੀ ਚਲੋ।
ਦੇ ਦਾਂਗੇ, 60 ਦੀ। 60 ਚੋਂ 1000 ਛੱਡ ਦਾਂਗੇ।
ਚਲੋ 59,000 ਦੀ। ਬਸ ਠੀਕ ਆ।
59,000 ਦੀ ਦੇ ਦਾਂਗੇ।
ਲਓ ਜੀ, 59,000 ਦੀ ਵੈੜ, ਇਹ ਵੀ ਬਸ ਐਂਡ ਪੀਸ ਸੀ।
ਹਾਂਜੀ।
ਆਹ ਦੇਖੋ ਸਿਰਾ ਵਹਿੜਾ, ਤਿੰਨ ਹੀ ਵਹਿੜਾਂ ਲੈ ਕੇ ਨੇ ਬਾਈ ਉਹਨਾਂ ਨੇ, ਤਿੰਨੇ ਟੌਪ ਕੁਆਲਿਟੀ।
ਹਾਂਜੀ ਹਾਂਜੀ, ਤਿੰਨੇ ਜਰਸੀ, ਤਿੰਨੇ ਜਰਸੀ।
ਤੇ ਬਸ ਹੈ ਜੀ, ਤਿੰਨੇ ਜਰਸੀ। ਚਲੋ
ਬਸ ਜੀ।
ਠੀਕ ਹੈ।
ਨਾਂ ਸੁਖ ਸੰਧੂ ਆ ਜੀ, 8146467222, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਚਾਟੀਵਿੰਡ ਨਹਿਰ, ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।